ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਹੋ ਗਏ ਹਾਂ ਜੀ ਤਿਆਰ ਕੰਮ ਲਈ। ਪਰਨਾ ਪੁਰਨਾ ਬੰਨ੍ਹ ਲਿਆ, ਮੁੱਛ ਕੁੰਡੀ ਕਰ ਲਈ ਆ, ਦਾੜ੍ਹੀ ਕਰ ਲਈ ਸੈੱਟ ਤੇ ਹੁਣ ਆਪਾਂ ਜਾਣਾ ਆਪਣੀ ਗੱਡੀ ਤੇ। ਆ ਪੀਤੀ ਸਵੇਰ ਵਾਲੀ ਚਾਹ, ਮਲਾਈ ਵਾਲੀ ਚਾਹ ਪੀ ਕੇ, ਰੋਟੀ ਖਾ ਕੇ ਤੇ ਜਾਂਦੇ ਆ ਕੰਮ ਤੇ। ਹਾਂਜੀ, ਆ ਖੜ੍ਹੀ ਸੀ ਆਪਣੀ ਗੱਡੀ। ਹੁਣ ਆਪਾਂ ਕੰਮ ਤੇ। ਤੇ ਚੈੱਕ ਟਾਇਰ ਟੂਰ। ਕੰਮ ਤੇ ਆ ਗਏ ਆਪਾਂ ਆਪਦੇ ਤੇ। ਸੁੱਚ ਕੱਟੀ ਹੋਈ ਸੀ ਇਹਦੀ, ਲਾਹਤੀ ਆ। ਟਾਇਰ ਟੱਪਾ ਕਰੀਏ ਚੈੱਕ। ਜੀ ਗੱਡੀ ਕਰ ਲਈ ਤਿਆਰ ਆਪਾਂ, ਬਾਬਾ ਦੀ ਲਾ ਲਈ ਬਾਣੀ ਤੇ ਆ ਬਹਿ ਗਿਆ ਕਲੀਨਰ। ਇਹਨੇ ਨਹੀਂ ਹੱਥ ਪੱਲਾ ਮਾਰਨਾ ਦਾ ਸੀ, ਆਪ ਹੀ ਮਾਰਨਾ ਦਾ। ਇੱਕ ਆਹ ਖੜ੍ਹੀ ਆ ਜਾਣ ਨੂੰ ਰੈਡੀ। ਇਹ ਫਲਾਈਟਾਂ ਉੱਡਣ ਨੂੰ ਤਿਆਰ ਨੇ। ਆਹ ਫਲਾਈਟ ਤਿਆਰ ਹੋ ਗਈ, ਉੱਡੂਗੀ ਹੁਣ ਇਹ। ਆ ਜਾ ਰਹੇ ਹਾਂ ਜੀ ਅਸੀਂ ਘਰ ਤੋਂ ਬਾਹਰ, ਗੱਡੀਆਂ ਲੈ ਕੇ ਆਪਦੀਆਂ।
ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਐ ਦੁਖ ਜਾਏ।
ਲਓ ਜੀ, ਮੇਨ ਰੋਡ ਤੇ ਗੱਡੀ ਜਾ ਰਹੀ ਹੈ ਆਪਣੀ ਹੁਣ। ਮੌਸਮ ਬੜਾ ਸੁਹਾਣਾ ਅੱਜ ਤਾਂ, ਬਿਲਕੁਲ ਬੱਦਲਵਾਈ ਹੋਈ ਹੋਈ ਹੈ। ਮੀਂਹ ਪਤਾ ਨਹੀਂ ਕਦੋਂ ਪੈ ਜਾਣਾ। ਇਹ ਰੋਡ ਆ ਫਿਰੋਜ਼ਪੁਰ ਵਾਲਾ, ਮੁੱਲਾਂਪੁਰ, ਦਾਖਾ, ਫਿਰੋਜ਼ਪੁਰ, ਮੋਗਾ, ਇਹ ਰੋਡ ਹੈਗਾ। ਅੱਜ ਤੁਹਾਨੂੰ ਕੱਲੀ ਕੱਲੀ ਹਿਸਟਰੀ ਦੱਸਾਂਗੇ, ਕਿੱਥੇ ਜਾਂਦੇ ਆ, ਕਿਵੇਂ ਲਾਹੁੰਦੇ ਆ ਜੀ, ਕਿਵੇਂ ਕਿਵੇਂ ਡਰਾਈਵਰ। ਜੀ ਵੀਰੇ, ਪਹੁੰਚ ਗਏ ਆ, ਗੱਡੀ ਲੱਗ ਗਈ ਆਪਣੀ ਭਰਨ। ਠੀਕ ਹੈ ਜੀ, ਹੁਣ ਇਹ ਗੱਡੀ ਮਸ਼ੀਨ ਲੱਗ ਗਈ ਭਰਨ। ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ। ਹੁਣ ਲੈ ਕੇ ਜਾਵਾਂਗੇ ਇੱਥੋਂ ਗੱਡੀ। ਇੱਕ ਸਾਡਾ ਉਹ ਖੜ੍ਹਾ ਟਿੱਪਰ। ਭਰ ਰਹੀ ਹੈ ਗੱਡੀ ਆਪਣੀ ਜੀ।